Punjab ਦੇ ਸਕੂਲਾਂ ਵਿੱਚ ਸ਼ਹੀਦੀ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ ਤੇ ਤੁਹਾਨੂੰ ਸਿੱਧਾ ਇਸ ਸਮੇਂ ਲੈ ਕੇ ਚੱਲਾਂਗੇ ਬਠਿੰਡਾ, ਜਿੱਥੇ ਗੋਵਿੰਦ ਸੈਣੀ ਸਾਡੇ ਸਹਿਯੋਗੀ ਜੁੜੇ ਹੋਏ ਨੇ। ਗੋਵਿੰਦ, ਇਸ ਸਮੇਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਸਕੂਲਾਂ ਤੋਂ ਸਾਹਮਣੇ ਆ ਰਹੀਆਂ ਨੇ?
ਇਹ Punjab ਸਰਕਾਰ ਦੇ ਤਰਫੋਂ ਹੈਗਾ, ਸਾਰੇ ਪ੍ਰਾਈਵੇਟ ਸਕੂਲ, ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਬਕਾਇਦਾ ਹਦਾਇਤ ਕੀਤੀ ਗਈ ਹੈ। ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਵਿਛੋੜਾ ਹੋਇਆ ਸੀ, ਜਿਹੜੇ ਚਾਰ ਅਹ, ਸਾਹਿਬਜ਼ਾਦੇ ਆ, ਜਿਹੜਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਉਸ ਨੂੰ ਸਮਰਪਿਤ ਸਾਰੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਉਸਦੇ ਇਤਿਹਾਸ ਬਾਰੇ ਦੱਸਿਆ ਜਾਵੇ। ਅਸੀਂ ਫਿਲਹਾਲ ਬਠਿੰਡਾ ਦੇ ਸਰਕਾਰੀ ਅਹ, ਸੰਦੀਪ ਅਹ, ਸ਼ਹੀਦ ਸੰਦੀਪ ਅਹ, ਸਿੰਘ ਸਕੂਲ ਦੇ ਵਿੱਚ ਹੈਗੇ। ਤੁਸੀਂ ਤਸਵੀਰ ਵਿੱਚ ਬੱਚੇ ਇੱਥੇ ਬੈਠੇ ਹੈਗੇ ਨੇ, ਟੀਚਰ ਜਿਹੜੇ ਹੈਗੇ ਆ ਬਕਾਇਦਾ ਨੌ ਵਜੇ ਤੋਂ ਇੱਥੋਂ ਆ ਚੁੱਕੇ ਨੇ ਤੇ ਬੱਚਿਆਂ ਨੂੰ ਬਕਾਇਦਾ ਇਸ ਇਤਿਹਾਸ ਬਾਰੇ ਸਾਰਿਆਂ ਨੂੰ ਦੱਸਿਆ ਜਾ ਰਿਹਾ ਹੈਗਾ। ਦੇਸ਼ ਦੇ ਬਲੈਕ ਬੋਰਡ ਤੇ ਬਕਾਇਦਾ ਇੱਥੇ ਲਿਖਿਆ ਵੀ ਗਿਆ ਹੈਗਾ। ਸਾਡੇ ਬੱਚੇ ਨੂੰ, ਜਿਸ ਬੱਚੇ ਨੂੰ ਵੀ ਨਹੀਂ ਪਤਾ ਇਤਿਹਾਸ ਬਾਰੇ, ਉਸ ਬੱਚੇ ਨੂੰ ਬਰੀਕੀ ਨਾਲ ਦੱਸਿਆ ਜਾ ਰਿਹਾ ਹੈ। ਔਰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਬੱਚੇ ਦੇਖੋ ਕਿਸ ਤਰ੍ਹਾਂ ਜਿਹੜਾ ਹੈਗਾ ਆਰਡਰ ਮੰਨ ਹੈਗਾ, ਸਵੇਰ ਤੋਂ ਹੀ ਅਹ ਸਕੂਲਾਂ ਵਿੱਚ ਆ ਚੁੱਕੇ ਹੈਗੇ ਨੇ ਇੱਥੇ ਤੇ ਅਧਿਆਪਕ ਵੀ ਅਹ ਜਿਹੜੇ Punjab ਸਰਕਾਰ ਦੀ ਬਕਾਇਦਾ ਹਦਾਇਤ ਕੀਤੀ ਗਈ ਹੈ ਜੀ ਬੱਚਿਆਂ ਨੂੰ ਸਮਝਾਇਆ ਜਾਵੇ ਚਾਰ ਜਿਹੜੇ ਅਹ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਉਹ ਕਿਉਂ ਮਨਾਇਆ ਜਾ ਰਿਹਾ, ਉਹਦਾ ਕੀ ਇਤਿਹਾਸ ਹੈਗਾ। ਸਾਡੇ ਕੋਲ ਟੀਚਰ ਹੈਗਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂ ਸਰ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਾਰਿਆਂ ਨੂੰ, ਦਰਸ਼ਕਾਂ ਨੂੰ। ਅੱਜ ਜਿਹੜਾ ਹੈ ਬਹੁਤ ਹੀ ਮਹਾਨ ਜਿਹੜਾ ਹੈ ਹੁਕਮ ਸਰਕਾਰ ਵੱਲੋਂ ਕੀਤਾ ਗਿਆ ਕਿ ਅਹ ਸਿੱਖ ਪੰਥ, ਸਿੱਖ ਸਿੱਖਾਂ ਵੱਲੋਂ ਇਸ ਨੂੰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਇਸ ਸ਼ਹੀਦੀ ਦਿਹਾੜੇ ਨੂੰ। ਇਹ ਪੂਰਾ ਹਫ਼ਤਾ ਇੱਕੀ ਤੋਂ ਅਠਾਈ ਦਸੰਬਰ ਤੱਕ Punjab ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਇਸ ਨੂੰ ਹੁਕਮ ਹੋਏ ਨੇ ਸਾਨੂੰ ਕਿ ਬੱਚਿਆਂ ਨੂੰ ਇਸ ਸ਼ਹਾਦਤ ਭਰੇ ਸਫ਼ਰ ਦੀ ਅਸੀਂ ਉਹਨਾਂ ਨੂੰ ਕਹਾਣੀ ਦੱਸੀਏ, ਉਹਨਾਂ ਨੂੰ ਦੱਸੀਏ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਹੋਈਆਂ, ਬੱਚਿਆਂ ਨੇ ਸ਼ਹਾਦਤਾਂ ਦਿੱਤੀਆਂ, ਵੱਡੇ ਸਾਹਿਬਜ਼ਾਦਿਆਂ ਨੇ, ਛੋਟੇ ਸਾਹਿਬਜ਼ਾਦਿਆਂ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਇਸ ਹਫ਼ਤੇ ਦੌਰਾਨ ਜਿਹੜਾ ਹੈ ਪੂਰਾ ਕੌਮ ਦੇ ਲਈ, ਦੇਸ਼ ਦੇ ਲਈ ਜਿਹੜਾ ਹੈ ਸ਼ਹੀਦ ਹੋਇਆ।
ਅੱਛਾ, ਤੁਸੀਂ ਅਹ, ਇਹ ਸਾਨੂੰ ਵੀ ਦੱਸੋ, ਅਹ, ਕਿੰਨੇ ਵਜੇ ਸਕੂਲ ਦੇ ਵਿੱਚ ਜਿਹੜਾ ਹੈ ਸਟਾਰਟ ਕਰ ਦਿੱਤਾ ਗਿਆ ਸੀ, ਕਿੰਨੇ ਵਜੇ ਸਕੂਲ ਖੁੱਲ ਕੇ ਚੁੱਕਿਆ ਸੀ ਤੇ ਬੱਚਿਆਂ ਨੂੰ ਕਿਸ ਤਰ੍ਹਾਂ ਪਤਾ ਲੱਗ ਰਿਹਾ?
ਹਾਂ ਸਰ, ਜਿਵੇਂ ਕਿ ਸਾਡਾ ਸਕੂਲ ਹੈ ਸਕੂਲ ਆਫ ਐਮੀਨੈਂਸ ਸ਼ਹੀਦ ਸੰਦੀਪ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਪਰਸਰਾਮ ਨਗਰ, ਬਠਿੰਡਾ। ਇਹਦਾ ਜਿਹੜਾ ਸਮਾਂ ਹੈ ਸਵੇਰ ਸਾਢੇ ਸੱਤ ਤੋਂ ਲੈ ਕੇ ਸ਼ਾਮ ਸਾਢੇ ਦੁਪਹਿਰ ਸਾਢੇ ਬਾਰਾਂ ਵਜੇ ਤੱਕ ਦਾ ਹੈ। ਤੇ ਅਸੀਂ ਇਹ ਜਿਹੜਾ ਪ੍ਰੋਗਰਾਮ ਹੈ ਸਾਡੇ ਸਮੇਂ ਅਨੁਸਾਰ ਅਸੀਂ ਸ਼ੁਰੂ ਕਰ ਚੁੱਕੇ ਹਾਂ ਤੇ ਬੱਚਿਆਂ ਨੂੰ ਕਲਾਸ ਵਾਈਜ਼ ਜਿਹੜਾ ਹੈ ਅੱਜ ਦੇ ਇਸ ਪਾਵਨ ਦਿਹਾੜੇ ਬਾਰੇ, ਇਸ ਪੂਰੇ ਹਫ਼ਤੇ ਬਾਰੇ ਜਿਹੜੀ ਹੈ ਜਾਣਕਾਰੀ ਅਸੀਂ ਕਲਾਸ ਵਾਈਜ਼ ਦੇ ਰਹੇ ਹਾਂ।
ਅੱਛਾ ਜੀ, ਤੁਸੀਂ ਕਲਾਸ ਦੀ ਗੱਲ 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 ਕੀਤੀ, ਕਲਾਸ ਤੋਂ ਸ਼ੁਰੂ ਕਰ ਦਿੱਤੀ, ਬੱਚਿਆਂ ਨੂੰ ਇਸ ਬਾਰੇ ਇਤਿਹਾਸ ਬਾਰੇ ਦੱਸਿਆ ਜਾ ਰਿਹਾ।
ਹਾਂ ਸਰ, ਅਸੀਂ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ ਤੇ ਦਸਵੀਂ ਕਲਾਸ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਸ਼ੁਰੂ ਕੀਤਾ ਹੈ। ਨੌਵੀਂ ਕਲਾਸ ਜਿਹੜੀ ਹੈ ਸਕੂਲ ਆਫ ਐਮੀਨੈਂਸ ਦੇ ਅੰਡਰ ਜਿਹੜੀ ਹੈ ਇਹ ਕਲਾਸ Punjab ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ ਨੇ। ਇਹ ਬੱਚੇ ਸਾਡੇ ਇੱਕ ਬ੍ਰਾਂਡ ਐਂਬੈਸਡਰ ਨੇ ਸਾਡੇ ਡਿਪਾਰਟਮੈਂਟ ਦੇ। ਅਸੀਂ ਇਹਨਾਂ ਕਲਾਸਾਂ ਤੋਂ ਨਾਈਨਥ ਕਲਾਸ ਤੋਂ ਸ਼ੁਰੂ ਕੀਤਾ ਹੈ।
ਕਿ ਇਹ ਬੱਚੇ ਪੂਰੇ ਕੰਪੀਟੀਸ਼ਨ ਦੇ ਵਿੱਚੋਂ ਚੁਣ ਕੇ ਆਏ ਨੇ। ਇਹ ਬੱਚਿਆਂ ਨੂੰ ਜੇ ਇਸ ਇਤਿਹਾਸ ਬਾਰੇ ਪਤਾ ਹੋਏਗਾ ਤੇ ਆਪਣੇ ਨਾਲ ਦੇ ਸਾਥੀਆਂ ਨੂੰ ਦੱਸਣਗੇ, ਅਸੀਂ ਇਹਨਾਂ ਕਲਾਸਾਂ ਤੋਂ ਇਹ ਜਿਹੜਾ ਹੈ ਇਹ ਸ਼ਹਾਦਤ ਸਫ਼ਰ ਹੈ ਗੁਰੂ ਗੋਬਿੰਦ ਸਿੰਘ ਦਾ, ਉਹ ਇਹਨਾਂ ਤੋਂ ਸ਼ੁਰੂ।
ਉਹ ਤੁਸੀਂ ਮੈਨੂੰ ਤੁਸੀਂ ਦੇਖ ਸਕਦੇ ਹੋ ਜਿਹੜੇ ਟੀਚਰ ਜਿਹੜੇ ਹੈਗੇ ਜਿਹੜਾ ਹੈਗਾ ਇੱਕ ਇਤਿਹਾਸ ਬਾਰੇ ਜ਼ਰੂਰ ਜਾਗਰੂਕ ਕਰਾ ਰਿਹਾ ਹੈ। ਅਸੀਂ ਬੱਚੇ ਤੋਂ ਅਹ, ਪੁੱਛਣ ਦੀ ਕੋਸ਼ਿਸ਼ ਕਰਾਂਗੇ। ਕੁਝ ਬੱਚੇ ਇੱਥੇ ਮੌਜੂਦ ਹੈਗੇ ਸਾਡੇ ਨੌਵੀਂ ਕਲਾਸ ਦੇ ਜਿਹੜੇ ਸਟੂਡੈਂਟ ਜਿਹੜੇ ਹੈਗੇ ਆ।
ਜੀ
ਹਾਂਜੀ ਬੇਟਾ।
ਆਪਣੇ ਸਿੱਖ ਇਤਿਹਾਸ ਲਈ ਬਹੁਤ ਹੀ ਮਹੱਤਵਪੂਰਨ ਹੈ ਤੇ ਇਸ ਦਿਨ ਇਹ ਹਫ਼ਤਾ ਪੂਰਾ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਬਾਰੇ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ।
ਜੀ ਗੋਵਿੰਦ, ਤੁਸੀਂ ਗੱਲਬਾਤ ਜਾਰੀ ਰੱਖੋ। ਫਿਲਹਾਲ ਤਮਾਮ ਇਹਨਾਂ ਤਸਵੀਰਾਂ ਦੇ ਲਈ ਬਹੁਤ ਬਹੁਤ ਸ਼ੁਕਰੀਆ ਗੋਵਿੰਦ।